ਹਲੋ ਗੁਰੂ ਦਾਮ ਦਾ ਸਿੱਖਾ ਦਾ ਨਾ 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 ਦਰਬਾਰ ਸਾਹਿਬ ਮੱਥਾ ਟੇਕਣਾ ਹੈ ਅਸ਼ੀਰਵਾਦ ਲੈਣਾ ਹੈ ਅਸੀਂ ਵੱਲ ਜਿਹੜੀ ਇਲੈਕਸ਼ਨ ਹੋ ਕੇ ਆਈ ਹੈ ਔਰ ਪਲਮਾਤਪਾ ਨੇ ਬਹੁਤ ਕਿਰਪਾ ਕੀਤੀ ਹੈ ਬਹੁਤ ਅੰਮਸਰਿਆ ਨੇ ਪਿਆਰ ਦਿੱਤਾ ਗੱਲ ਇਕਲੀ ਜਿੱਤ ਆ ਦੀ ਨਹੀਂ ਗੱਲ ਪਿਆਰ ਦੀ ਹੈ ਅੰਮਸਰ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਕਿ ਮੈਂ ਦੱਸ ਨਹੀਂ ਸਕਦਾ ਜਦੋਂ ਅਸੀਂ 19 ਦੀ ਇਲੈਕਸ਼ਨ ਲੜੀ ਉਦੋਂ ਅਸੀਂ ਸਿਰਫ 7% ਬੱਲੇ ਤੇਰੀ ਵੋਟ ਲਈ ਸੀ ਉਹ ਅਸੀਂ 26.30% ਵੋਟ ਜਿਹੜੀ ਉਹ ਲਈ ਹੈ ਸੋ 5 ਸਾਲ ਦੇ ਵਿੱਚ ਅਸੀਂ ਪਾਰਟੀ ਦਾ ਗਰਾਫ ਜਿਹੜਾ ਉਹ ਬਹੁਤ ਉੱਪਰ ਖੜਿਆ ਸੋ ਉਹਦੇ ਕਰਕੇ ਸ਼ਿਕਦਾਨਾ ਕਰਨਾ ਹੈ ਗੁਰਮਹਾਰਾਜਾ ਸੱਚੇ ਪਾਤਸ਼ਾਹ ਕੋ ਅਸ਼ੀਰਵਾਦ ਲੈਣਾ ਹੈ ਔਰ ਇਹ ਇੱਕ ਬਲ ਵਾਦਾ ਜਿਹੜਾ ਮਸਾ ਦੇ ਲੋਕਾਂ ਦਾ ਕੀਤਾ ਹੈ ਇਹ ਮਸਾ ਦੇ ਜਿਹੜੇ ਮੁੱਦੇ ਆ ਸ਼ਾਇਦ ਦੇ ਬੜੇ ਵੱਡੇ ਮੁੱਦੇ ਉਹ ਮੁੱਦੇ ਜਿਹੜੇ ਹੁਣ ਅਸੀਂ ਹੱਲ ਕਰਾਂਗੇ ਅਸੀਂ ਉਹਨਾਂ ਜੋ ਨਹੀਂ ਜਿਹੜੇ ਵੋਟਾਂ ਲੈ ਕੇ ਮੁੜ ਕੇ ਵਾਪਸ ਚੱਲ ਜਾਂਦੇ। ਨਾ ਮੈਂ ਮਤਲਬ ਜਿੱਤ ਲਈ ਬੰਨਾ ਚਾਹੁੰਦਾ ਨਾ ਮੈਂ ਪੂਰੀ ਬੰਨਾ ਚਾਹੁੰਦਾ। ਇਹ ਵੋਟਾਂ ਲਈਆਂ ਤੇ ਅੱਜ ਤੇ ਚੜ ਕੇ ਗਾਂ ਜੋ। ਆਪਾਂ ਬਕਾਇਦਾ ਅੰਮ੍ਰਿਤਸਰ ਦੇ ਵਿੱਚ ਹੀ ਕਿਉਂਕਿ ਆਪਣਾ ਘਰ ਵੀ ਇੱਥੇ ਹੀ ਇਹ ਨਾਲ ਪਿੰਡ ਹੈ। ਇੱਕ ਵਧੀਆ ਦਫ਼ਤਰ ਬਣਾ ਕੇ ਅੰਮ੍ਰਿਤਸਰ ਦੇ ਲੋਕਾਂ ਦੇ ਜਿਹੜੇ ਮਸਲੇ ਉਹਨੂੰ ਮਤਲਬ ਪਹਿਲ ਦੇ ਅਧਾਰ ਦੇ ਉੱਤੇ ਹੱਲ ਕਰਾਂਗੇ। ਕਈ ਬਹੁਤ ਸੀਰੀਅਸ ਮਸਲੇ ਨੇ। ਜਿੱਦਾਂ ਸੀਵਦਾ ਇਹਦਾ ਮਸਲਾ ਬੜਾ ਗੰਭੀਰ ਮਸਲਾ ਹੈ। ਉਹ ਪਾਣੀ ਜਿਹੜਾ ਸ਼ਹਿਰ ਦੇ ਲੋਕਾਂ ਨੂੰ ਚੰਗਾ ਪੀਣੀ ਉਹ ਇੱਕ ਮਸਲਾ ਉਹ ਸਾਡੇ ਮਸਲੇ ਜਿਹੜੇ ਹਲਕਾ ਦਾ ਜੀਰੋ ਦਾ ਨਾਰਾ ਸੀਗਾ ਇਸ ਵਾਰ 13 ਜੀਰੋ ਦਾ ਨਾਰਾ ਕਿਹੜੇ ਕਾਰਨ ਕਰਕੇ ਉਹ ਦਿੱਤਾ ਕਿਉਂ ਦਿੱਤਾ ਸੀ 13 ਜੀਰੋ ਦਾ ਨਾ ਦਾ ਇਸ ਕਰਕੇ ਦਿੱਤਾ ਸੀਗਾ ਕਿ મોદી ਨੂੰ ਬਲਸੀ ਸਾਡਾ ਮੇਨ ਟੌਪ ਜਿਹੜਾ ਸੀਗਾ ਕਿ મોદી ਦੇ ਅੰਗੇਸ਼ ਜਿਹੜਾ ਉਹਦੇ ਤੇ ਅਸੀਂ ਕਾਮਯਾਬ ਹੋਏ ਕੋਈ ਵੀ ਕਾਂਗਰਸ ਵੀ ਜੇ ਜਿੱਤੀ ਆ ਤੇ ਉਹ ਸਾਡੀ ਨੈਸ਼ਨਲ ਲੈਵਲ ਤੇ ਨਾ ਪਾਟਣ ਕੋਈ ਇਦਾਂ ਦੀ ਕੋ ਗੱਲ ਨਹੀਂ ਅਸੀਂ ਵਧੀਆ ਜਿਹੜਾ ਜਦੋਂ ਜੇ ਸਰਕਾਰ ਬਣੂਗੀ ਆਮ ਆਦਮੀ ਪਾਰਟੀ ਦਾ ਬਣਾ ਵੱਡਾ ਹਿੱਸਾ ਹੋਗਾ ਪਰ ਕਿਵੇਂ ਵੇਖਦੇ ਹੋ ਅੰਮ੍ਰਿਤਸਰ ਦੇ ਵਿੱਚ ਵੀ ਗੁਰਜੀਤ ਸਿੰਘ ਓਇਲਾ ਸਨ ਕੁਲਦੀਪ ਸਿੰਘ ਧਾਲੀਵਾਲ ਤੁਸੀਂ ਆਪ ਸੀਗੇ ਨਾਲ ਨੀਲ ਜੋਸ਼ੀ ਸੀਗੇ ਤੁਸੀਂ ਕਿੱਦਾਂ ਵੇਖਦੇ ਤੁਸੀਂ ਕਿੱਦਾਂ ਵੇਖਦੇ ਹੋ ਕਿ ਨਾ ਹੀ ਸ਼ਰਾਬ ਵੰਡੀ ਨਾ ਅਸੀਂ ਪੈਸੇ ਵੰਡੇ ਨਾ ਅਸੀਂ ਸੂਟ ਵੰਡੇ ਨਾ ਅਸੀਂ ਕੱਪੜੇ ਵੰਡੇ ਅਸੀਂ ਆਪਣੇ ਪ੍ਰੋਗਰਾਮ ਦੇ ਉੱਤੇ ਜੋ ਅਸੀਂ ਕੰਮ ਕੀਤਾ ਆਪਣੇ ਰਿਪੋਰਟ ਕਾਰਡ ਦੇ ਆਧਾਰ ਦੇ ਉੱਤੇ ਵੋਟ ਲਈ ਹੈ ਉਦੋਂ 214000 ਤੋਂ ਉੱਪਰ ਵੋਟ ਪਈ 5 ਸਾਲ ਚ ਜਦੋਂ ਪਿਛਲੀ ਵਾਰ ਮੈਂ ਆਪਾਂ ਨੂੰ ਸਾਡੀ 21 ਹਜ਼ਾਰ ਵੋਟ ਪਈ 2 214000 ਲੋਕਾਂ ਦੀ ਵੋਟ ਲੈਣੀ ਕੋਈ ਛੋਟੀ ਗੱਲ ਨਹੀਂ ਮੈਂ ਸਭ ਦਾ ਕਿ ਸਾਡੀ ਬਹੁਤ ਵੱਡੀ ਪ੍ਰਾਪਤੀ ਉਦੋਂ ਪ੍ਰਾਪਤੀ ਗੁਰੂ ਅਮਰਦਾਸ ਕਰਕੇ ਹੋਈ ਹੈ ਉਹ ਜਿੰਨਾ ਲੋਕਾਂ ਨੇ ਵੋਟਾਂ ਦਿੱਤੀਆਂ ਉਹ ਵੀ ਜਿੰਨਾਂ ਨੇ ਨਹੀਂ ਦਿੱਤੀਆਂ ਉਹ ਵੀ ਅਮਰ ਸਾਹਿਬ ਹਲ ਕਦੀ ਪਿੱਠ ਦੀ ਕਰਾਂਗੇ ਉਹ ਅਮਰ ਸਾਹਿਬ ਦੇ ਜਿੰਨੇ ਮਸਲੇ ਆ ਉਹਨਾਂ ਨੂੰ ਹੱਲ ਕਰਨ ਵਾਸਤੇ ਅੱਜ ਗੁਰੂ ਅਮਰਦਾਸ ਜੀ ਦਾ ਅਸ਼ੀਰਵਾਦ ਲੈਣ ਆਏ ਆ ਕਿ ਤੂੰ ਬਾਲ ਬਖਸ਼ ਕੇ ਯਾਪਾ ਅੰਮ੍ਰਿਤ ਸਰ ਦੇ ਮਸਲੇ ਜਿਹੜੇ ਸ਼ਹਿਰ ਦੇ ਮਸਲੇ ਕਰਾ ਸਾਹਿਬ ਵੀ ਕਹਿ ਰਹੇ ਹੁਣ ਜਿਹੜੇ ਕੈਂਡੀਡੇਟ ਸਾਡੇ ਦੋਸਤ ਸੀ ਉਹਨਾਂ ਨਾਲ ਮਿਲ ਕੇ ਕੰਮ ਕਰਾਂਗੇ। ਇਹ ਕੋਈ ਵਧੀਆ ਗੱਲ ਹੈ। ਉਹ ਕਰਦਗੇ ਤੇ ਚੰਗਾ ਸਭੋ ਸਾਰਿਆਂ ਦਾ ਸੰਝ ਸ਼ਾਇਦ ਕੋਈ ਕੋਈ ਵੱਖੋ ਵੱਖਰਾ ਥੋੜਾ ਸਭ ਦਾ ਸ਼ਹਿਰ ਕਰਨਾ ਚਾਹੀਦਾ ਹੋਈਲਾ ਸਾਹਿਬ ਨੂੰ ਵਧਾਈ ਵੀ ਦਿੰਦੇ ਆ ਉਹ ਨਾਲ ਉਹਨਾਂ ਨੇ ਵੀ ਕਹਾ ਕਿ ਬਰੇ ਪੁਰਾਣੇ ਮਸਲੇ ਆ ਜਿਹੜੇ ਨੇ ਯਾਰ ਜਿਹੜੇ ਪਹਿਲੇ 10 ਦਾ 15 ਬੰਦਾਂ ਸਾਲ ਤੋਂ ਪਏ ਪਹਿਲੀ ਸਰਕਾਰਾਂ ਦੇ ਉਹ ਹੱਲ ਕਰਨੇ ਚਾਹੀਦੇ ਲੋਕਾਂ ਨੇ ਵੋਟਾਂ ਦਿੱਤੀਆਂ ਪੱ ਅਈ ਤੇ ਜਿੱਤੇ ਵੀ ਨਹੀਂ ਲੋਕਾਂ ਦੇ ਵੋਟਾਂ ਦਿੱਤੀਆਂ ਮੈਂ ਤੇ ਲੜਾਈ ਲੜੂੰਗਾ ਇਸੀ ਉਹਨਾਂ ਨੇ ਇਹ ਵੀ ਕਿਹਾ ਇਸ ਵਾਰ ਜਿਹੜੇ ਸਰਪੰਚੀ ਦੀਆਂ ਚੋਣਾਂ ਜਾਂ ਕਾਰਪੋਰੇਸ਼ਨ ਚੋਣਾਂ ਜਿਹੜੀਆਂ ਹੈਗੀਆਂ ਉਸ ਵਲੇ ਵੀ ਆਪਾਂ ਜ਼ਰੂਰ ਸਰਕਾਰ ਤੱਕ ਆਵਾਜ਼ ਚੁੱਕਾਂਗੇ ਕਿ ਉਹ ਕਰਾਈਆਂ ਜਾਣ ਕਿਉਂਕਿ ਗੰਦੇ ਪਾਣੀ ਦਾ ਮਸਲਾ ਬਹੁਤ ਵੱਡੇ ਪੱਧਰ ਤੇ ਵੱਧ ਗਿਆ ਨਹੀਂ ਨਹੀਂ ਉਹ ਤਾਂ ਹੋਣਗੇ ਉਹ ਤਾਂ ਲਾਜ਼ਮੀ ਲੋਕ ਸਭਾ ਦੀ ਅਲੱਛ ਤੋਂ ਬਾਅਦ ਹੋਣੀਆਂ ਸੀਗੀਆਂ ਉਹ ਤਾਂ ਹੁਣ ਹੋਣੀਆਂ ਸੀਐਮ ਸਾਹਿਬ ਕਰਾਉਣਗੇ ਉਹ ਤਾਂ ਕੋਈ ਵੱਡੀ ਗੱਲ ਨਹੀਂ ਕਿਉਂਕਿ ਬਸ ਜਿਹੜਾ ਗੰਦੇ ਨਾਲੇ ਗੰਦੇ ਪਾਣੀ ਦਾ ਮਸਲਾ ਇਹ ਸੈਂਟਰ ਗਵਰਨਮੈਂਟ ਦਾ ਵੀ ਸਵਚ ਪਾਤ ਸਕੀਮ ਦੇ ਅਧੀਨ ਤੇ ਪੰਜਾਬ ਸਰਕਾਰ ਨੇ ਦੋਵੇਂ ਨਾਲ ਮਿਲ ਕੇ ਇਹਨੂੰ ਹੱਲ ਕਰ ਰੋਧੀਧਾਰ ਕਹਿੰਦਾ ਕਿ ਨਾਰਾ ਫੇਲ ਹੋ ਗਿਆ ਜੀ 13 0 ਵਾਲਾ ਚੋ ਫੇਲ ਹੋ ਮੋਦੀ ਫੇਲ ਹੋ ਗਿਆ ਦੀ ਮੋਦੀ ਫੇਲ ਹੋ ਗਿਆ ਦੀ ਇਹ ਦੱਸੋ ਪਹਿਲਾਂ ਬੋਲੀਆ ਤੇਰ ਚਾਹ ਸਪਾਲ ਗਏ ਮੈਨੂੰ ਲੱਗਦਾ ਕਿ ਦੇਸ਼ ਦੇ ਲੋਕ ਸੁੱਖ ਦਾ ਸਾਹ ਲੈਣਗੇ ਜਿਹੜੀ ਹਾਲਤ ਤੇ ਮੋਦੀ ਦੀ ਹੈ